ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚਹਾਣਕੇ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਮੱਝ ਵਿਕਾਊ ਆ ਜੀ ਸੂਣ ਵਾਲੀ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਜੀਮੀਦਾਰ ਭਰਾ ਆਪਣਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਇੰਦਰਜੀਤ ਜੀ।
ਪਿੰਡ?
ਚਹਾਣਕੇ ਕਲਾਂ ਜੀ।
ਜ਼ਿਲ੍ਹਾ?
ਬਰਨਾਲਾ ਜ਼ਿਲ੍ਹਾ।
ਮੋਬਾਈਲ ਨੰਬਰ ਜੀ?
8837721529 ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਣਾ ਜੀ ਮੱਝ ਨੇ?
ਤੀਜੇ ਸੂਏ ਸੂਣਾ ਜੀ ਮੈਂ।
ਕਿੰਨੇ ਕੁ ਦਿਨ ਬਾਕੀ ਵੀਰੇ?
ਬਸ ਦਿਨ 8-7 ਦਿਨ ਲਊਗੀ, 10 ਦਿਨ ਵੱਧ ਤੋਂ ਵੱਧ ਬਸ।
ਠੀਕ ਹੈ ਜੀ। ਤੇ ਦੁੱਧ ਪਿਛਲੇ ਸੂਏ ਕਿੰਨਾ ਦਿੱਤਾ ਸੀ?
ਪਿਛਲੇ ਸੂਏ 14 ਲੀਟਰ ਜੀ।
ਠੀਕ ਹੈ। ਤੇ ਰੇਟ ਭਰਾ ਦਾ?
ਰੇਟ ਬਸ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਹੈ ਜੀ, ਫੋਨ ਤੇ ਕਰਨਾ। ਲੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ। ਥਣ ਲੇਵਾ ਤੇ ਚੰਗੀ ਪਲੀ ਪਲੋਸੀ ਆ। ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ। ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, 5-4 ਦਿਨ ਬਾਈ ਕਹਿੰਦਾ ਲੈ ਸਕਦੀ ਹੈ। ਠੀਕ ਹੈ ਜੀ। ਲਓ ਜੀ, ਇੱਧਰ ਹੀ ਮੋੜ ਦਾ ਵੀਰੇ। ਲਓ ਜੀ,
ਲਓ ਜੀ।
ਪੂਰਾ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਚੈੱਕ ਕਰ ਸਕਦੇ ਭਰਾ, ਪੂਰੀ ਠੰਡੀ ਸੀਲ ਆ। ਤੇ ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ, ਵੀਡੀਓ ਮੰਗਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਜ਼ਰੂਰ ਕਨੈਕਟ ਕਰੋ, ਪਿੰਡ ਚਹਾਣਕੇ ਕਲਾਂ ਵੀਰੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.